ਜੀ ਭਰਾਵੋ, ਆਹ ਮੁੰਡਾ ਜਿਹੜਾ ਵਿਚਾਲੇ ਬੈਠਾ ਇਹ ਸਿੰਗਰ ਆ ਸਾਡੇ ਪਿੰਡ ਦਾ, ਸਾਹਿਬ ਚੰਦ ਦਾ। ਬਹੁਤ ਵਧੀਆ ਆਵਾਜ਼ ਹੈ ਇਹਦੀ ਤੇ ਬਹੁਤ ਸੋਹਣੇ ਗਾਣੇ ਬਣਾਉਂਦਾ, ਆਪ ਹੀ ਜੋੜ ਲੈਂਦਾ ਕਿਸੇ ਨਾ ਕਿਸੇ ਬੰਦੇ ਨੂੰ ਦੇਖ ਕੇ। ਤੇ ਅੱਜ ਜਿਹੜਾ ਇਹ ਗਾਣਾ ਗਾ ਰਿਹਾ, ਉਹ ਕਿਹਨੂੰ ਦੇਖ ਕੇ ਲਿਖਿਆ ਤੇ ਮੰਨ ਲਾ ਸੁਣਾਓ ਕਰਾਂ ਉਹ।
ਇਹ ਜਿਹਦੇ ਤਾਰੀਖ ਹੈ ਨਾ, ਮਤਲਬ ਤਾਰੀਖ ਹੀ ਜਿਹਦਾ ਨਾ ਬਾਈ, ਹਾਂ ਆਹੀ ਬੰਦਾ ਜਿਹਦਾ ਕੈਮਰਾਮੈਨ ਜਿਹਦਾ ਫਾਰਮ ਹੈ ਮਤਲਬ।
ਆਹੀ ਬੰਦਾ ਕੈਮਰਾਮੈਨ। ਅੱਛਾ।
ਇਹਨਾਂ ਦੇ ਘਰੇ ਮਤਲਬ ਬਹੂ ਵਿਚਾਰੀ ਐ ਗੋਹਾ ਗਾਹਾ ਸੱਟਦੀ, ਪੜ੍ਹੀ ਪੁੜੀ।
ਮਾੜਾ ਜਿਹਾ ਉੱਚੀ ਬੋਲ।
ਹਾਂ, ਪੜ੍ਹੀ ਪੁੜੀ ਬਹੁਤ ਹੈ ਵਿਚਾਰੀ।
ਅੱਛਾ।
ਠੀਕ ਹੈ, ਉਹ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ ਵੀ ਉਹਦੇ ਹਾਲਾਤ ਮਤਲਬ।
ਹੂੰ। ਹੂੰ। ਅੱਛਾ।
ਬਾਹਲੀ ਪੜ੍ਹੀ ਲਿਖੀ ਜੱਟਾ ਤੇਰੇ ਘਰ ਆਈ ਵੇ, ਜਿੱਦਣ ਦੀ ਮੈਂ ਆਈ ਜਾਵਾਂ ਗੋਹਾ ਗਾਹੀ ਵੇ।
ਹੂੰ। ਅੱਛਾ।
ਇੱਕ ਮੋਟਰਸਾਈਕਲ ਹੋਰ ਲੈ ਲਿਆ, ਘਰੇ ਪਹਿਲਾਂ ਸੀਗੀ ਕਾਰ ਸੋਹਣਿਆ।
ਹੂੰ।
ਜਿੱਦਣ ਦੀ ਬੇਬੇ ਆ ਗਈ ਕਢਾਉਂਦਾ ਨਹੀਂ ਵੇ ਧਾਰ ਸੋਹਣਿਆ ਵੇ, ਗੱਲ ਸੁਣ ਤਾਰ ਸੋਹਣਿਆ।
ਅੱਛਾ।
ਘਰੇ ਮੱਛੀ ਮੋਟਰ ਵੇਖ ਖਿਲਰੀਆਂ ਨਾਲਾਂ ਵੇ, ਮੀਂਹ ਪਾਤਾ ਰੱਬ ਨੇ ਤੂੰ ਕੱਢੀ ਜਾਵੇਂ ਗਾਲਾਂ ਵੇ। ਦੁੱਧ ਡੁੱਲ ਗਿਆ ਤੇ ਮੱਝ ਕੁੱਟਤੀ, ਕੁੱਟ ਕੇ ਤੂੰ ਜਾ ਵੜਿਆ ਬਾਹਰ ਸੋਹਣਿਆ।
ਹੂੰ।
ਜਿੱਦਣ ਦੀ ਬੇਬੇ ਆ ਗਈ ਕਢਾਉਂਦਾ ਨਹੀਂ ਵੇ ਧਾਰ ਸੋਹਣਿਆ ਵੇ, ਗੱਲ ਸੁਣ ਤਾਰ ਸੋਹਣਿਆ। ਇਹਦਾ ਵੱਡਾ ਭਰਾ ਇੱਕ ਪਿਉਰੀ ਰਹਿੰਦਾ, ਉੱਥੇ ਜਾ ਵੜੀ ਸੀ ਬੇਬੇ ਦੀ।
ਅੱਛਾ। ਹੂੰ ਹੂੰ
ਬੇਬੇ ਜਾਵੜੀ ਪਿਉਰੀ ਉੱਥੇ ਰਹਿੰਦਾ ਮੇਰਾ ਜੇਠ ਵੇ, ਨਿੱਕੀ ਜਿਹੀ ਜਿੰਦ ਕੁਝ ਮੇਰੇ ਵੱਲ ਵੇਖ ਵੇ, ਕਿੰਨਾ ਲੋਡ ਚੱਕੀ ਫਿਰਦੀ ਐਨਾ ਹੈ ਨਹੀਂ ਮੇਰੇ 'ਚ ਭਾਰ ਸੋਹਣਿਆ।
ਹੂੰ। ਹੂੰ।
ਜਿੱਦਣ ਦੀ ਬੇਬੇ ਆ ਗਈ ਕਢਾਉਂਦਾ ਨਹੀਂ ਵੇ ਧਾਰ ਸੋਹਣਿਆ ਵੇ, ਗੱਲ ਸੁਣ ਤਾਰ ਸੋਹਣਿਆ। ਚਾਚਾ ਬੀਤੀ ਕੰਮ ਤੇ ਉਹ ਕਰੀ ਜਾਂਦਾ ਖੇਤੀ ਵੇ, ਬਾਰ ਵਿੱਚ ਖੜ ਕੇ ਤੂੰ ਮੱਕੀ ਜਾਵੇਂ ਵੇਖੀ ਵੇ। ਉੱਥੇ ਭੀੜਾ ਬਾਹਰ ਹੁੰਦਾ ਸੀ ਤੇ ਮੱਕੀ ਵੀ ਸੀ ਬਾਈ ਜੀ, ਗਿੱਲਾ ਹੋ ਗਿਆ ਥਾਂ ਬਾਹਲਾ ਤੇ ਵਿੱਚ ਮਸ਼ੀਨ ਨਹੀਂ ਵੜਦੀ ਸੀ ਉਹਦੇ।
ਹੂੰ। ਅੱਛਾ।
ਚਾਚਾ ਬੀਤੀ ਕੰਮ ਤੇ ਉਹ ਕਰੀ ਜਾਂਦਾ ਖੇਤੀ ਵੇ, ਬਾਰ ਵਿੱਚ ਖੜ ਕੇ ਤੂੰ ਮੱਕੀ ਜਾਵੇਂ ਵੇਖੀ ਵੇ।
ਹੂੰ।
ਤੂੰ ਮਸ਼ੀਨ ਵਾਲਿਆਂ ਨੂੰ ਫੋਨ ਕਰਦਾ ਗਿੱਲਾ ਕਹਿ ਕੇ ਦੇਣ ਤੈਨੂੰ ਟਾਲ ਸੋਹਣਿਆ। ਜਿੱਦਣ ਦੀ ਬੇਬੇ ਆ ਗਈ ਕਢਾਉਂਦਾ ਨਹੀਂ ਵੇ ਧਾਰ ਸੋਹਣਿਆ ਵੇ, ਗੱਲ ਸੁਣ ਤਾਰ ਸੋਹਣਿਆ। ਹਟਦਾ ਨਹੀਂ ਮੀਂਹ ਆਪਾਂ ਪਾਉਣਾ ਸੀਗਾ ਚਾਰ ਵੇ, ਚਾਣ ਚੱਕ ਹੋ ਗਈ ਆਪਣੀ ਚਿੱਟੀ ਗਾਂ ਬਿਮਾਰ ਵੇ। ਤੇਰੇ ਸਹੁਰਿਆਂ ਨੂੰ ਕਿੱਦੇ ਜਾਵਾਂਗੇ ਮੈਂ ਕਰਾਂ ਪੇਕਿਆਂ ਨਾਲ ਵਿਚਾਰ ਸੋਹਣਿਆ। ਜਿੱਦਣ ਦੀ ਬੇਬੇ ਆ ਗਈ ਕਢਾਉਂਦਾ ਨਹੀਂ ਵੇ ਧਾਰ ਸੋਹਣਿਆ ਵੇ, ਗੱਲ ਸੁਣ ਤਾਰ ਸੋਹਣਿਆ। ਜਿੱਦਣ ਦੀ ਮੈਂ ਆਈ ਘਰ ਲੱਗੀ ਜਾਂਦਾ ਜੇਲ੍ਹ ਵੇ, ਬੇਬੇ ਪਾਠ ਕਰਦੀ ਸੀ ਹੁਣ ਮਿਲਦੀ ਨਾ ਵੇਲ ਵੇ।
ਹੂੰ।
ਮਛਰੀ ਨੇ ਮੱਤ ਮਾਰਤੀ ਗਰਮੀ 'ਚ ਬਾਹਲੀ ਸੀ ਉਦੋਂ, ਹੱਥ ਨੇ ਦਿੰਨੇ ਧੂਆਂ ਵਿਹੜੇ 'ਚ ਖਲਾਰ ਸੋਹਣਿਆ।
ਹੂੰ। ਹੂੰ।
ਜਿੱਦਣ ਦੀ ਬੇਬੇ ਆ ਗਈ ਕਢਾਉਂਦਾ ਨਹੀਂ ਵੇ ਧਾਰ ਸੋਹਣੇ ਵੇ, ਗੱਲ ਸੁਣ ਤਾਰ ਸੋਹਣਿਆ।
ਹੂੰ।
ਕਿਹੋ ਜਿਹੀ ਕਬੀਲਦਾਰੀ ਤੇਰੀ ਮੈਨੂੰ ਸਮਝ ਨਾ ਆਈ ਵੇ, ਤੀਜੇ ਦਿਨੋਂ ਸੁੱਖਾ ਡਾਕਟਰ ਟੀਕੇ ਜਾਂਦਾ ਲਾਈ ਵੇ।
ਹੂੰ।
ਮੈਨੂੰ ਹੁਣ ਪਤਾ ਲੱਗਿਆ ਤੇ ਤੇਰਾ ਡਾਕਟਰ ਨਾਲ ਚੱਲਦਾ ਆਧਾਰ ਸੋਹਣਿਆ।
ਹੂੰ। ਹੂੰ।
ਜਿੱਦਣ ਦੀ ਬੇਬੇ ਆ ਗਈ ਕਢਾਉਂਦਾ ਨਹੀਂ ਵੇ ਧਾਰ ਸੋਹਣਿਆ ਵੇ, ਗੱਲ ਸੁਣ ਤਾਰ ਸੋਹਣਿਆ।
ਹੂੰ।
ਇਹਨੇ ਨਾ ਇੱਕ ਮੱਝ ਤੇ ਦੋ ਗਾਈਆਂ ਲਿਆਂਦੀਆਂ ਹੁਣ।
ਹੂੰ।
ਠੀਕ ਹੈ।
ਹੂੰ।
ਇੱਕ ਮੱਝ ਤੇ ਦੋ ਲਿਆਂਦੀਆਂ ਗਾਵਾਂ ਨੇ, ਕਰਮਾਂ ਵਾਲੇ ਲੋਕ ਹੁੰਦੇ ਜਿਨ੍ਹਾਂ ਦੇ ਨਾਲ ਜਿਉਂਦੀਆਂ ਮਾਵਾਂ ਨੇ।
ਹੂੰ। ਹੂੰ, ਸਹੀ ਗੱਲ ਆ।
ਹੁਣ ਪਸ਼ੂਆਂ ਨੂੰ ਮੌਜ ਲੱਗ ਗਈ, ਪਹਿਲਾਂ ਜਾਂਦੇ ਸੀ ਭਿੱਜ ਕੁੜੇ, ਲੋਕੀ ਵੇਖਣ ਆਉਂਦੇ ਤੇਰੇ ਯਾਰ ਨੇ ਪਾਲਿਆ ਸ਼ੈੱਡ ਕੁੜੇ ਨੂੰ ਲੋਕੀ ਵੇਖਣ
ਹੂੰ। ਸ਼ੈੱਡ ਕੁੜੇ ਆਹ ਵੀ ਦਿਖਾ ਦੇ ਬਈ।
ਨਾ। ਦੂਜੀ ਰੇਹੜੀ ਬਣਾ ਲਈ ਇਹਨੇ ਲਿਫਟ ਜਿਹੀ ਵਾਲੀ, ਉਹ ਚੱਕ ਕੇ ਰੂੜੀ ਤੇ ਦੜਮ ਹੋ ਜਾਂਦੀ ਉਹ।
ਅੱਛਾ, ਉਹ ਐਂ ਚੱਕ ਕੇ ਚੱਲ ਪੈਂਦੀ ਹੈ ਰੂੜੀ ਤੇ।
ਹਾਂ,
ਠੀਕ ਹੈ।
ਬਾਹਲਾ ਚੰਗਾ ਮੇਰੇ ਘਰ ਵਾਲਾ, ਧੰਨਵਾਦ ਕਰਦੀ ਐ ਆਪਦੇ ਮਾਹੀ ਦਾ।
ਹੂੰ। ਹੂੰ।
ਐਡਾ ਬੱਠਲ ਭਰ ਕੇ ਗੋਹੇ ਦਾ ਚੱਕਣਾ, ਬੱਠਲ ਜਿੱਡਾ ਹੀ ਦਿਲ ਚਾਹੀਦਾ।
ਹੂੰ ਹੂੰ ਸਹੀ ਗੱਲ ਆ।
ਇਹ ਤਾਂ ਹੁਣ ਇਹਨੂੰ ਵਿਚਾਰੇ ਨੂੰ ਐ ਹੋ ਗਿਆ, ਹੁਣ ਸੌਖਾ ਬਹੁਤ ਹੋ ਗਿਆ। ਬਹੁਤ ਕਮਾਈ ਕੀਤੀ ਇਹ ਬੰਦੇ ਨੇ।
ਹੂੰ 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 ਹਾਂ ਹਾਂ
ਡੂਢ ਕੁ ਗਾਂ ਤੋਂ ਤਿਆਰ ਹੋਇਆ ਕੰਮ। ਕੰਧਾਂ ਦੇ ਨਾਲ ਪਸ਼ੂ ਬੰਨੇ ਨੇ, ਲੈਣ ਪਈਏ ਲੱਗੀ ਨਹੀਂ। ਕੁੱਲ ਮਿਲਾ ਕੇ ਨਗ ਬਣਦੇ 25 26 ਨਹੀਂ। ਬਾਹਲਾ ਹੀ ਕੰਮ ਫੱਬਿਆ ਪਿਆ। ਸਾਨੂੰ ਮੇਲਿਆਂ ਤੇ ਜਾਣ ਦੀ ਕੀ ਲੋੜ ਮਿੱਤਰਾ, ਸਾਡੇ ਤਾਂ ਘਰੇ ਹੀ ਮੇਲਾ ਲੱਗਿਆ ਪਿਆ।
ਤੇ ਉਹ ਸੁਣਾ ਦੇ ਇੱਕ ਬਾਜ ਵਾਲਾ।
ਕਿਹੜਾ?
ਬਾਜੂ ਵਾਲਾ।
ਬਾਜ ਵਾਲਾ।
ਹੂੰ ਹੂੰ
ਗੱਲ ਸੁਣ ਲਾ ਤੂੰ ਮੇਰੀ ਬਾਜਵੇ, ਤੂੰ ਮੇਰੇ ਸਿਰ ਦਾ ਸੋਹਣਿਆ ਤਾਜਵੇ, ਲੋਕਾਂ ਦੇ ਪਿੱਛੇ ਲੱਗ ਕੇ ਐਵੇਂ ਨਹੀਂ ਮਰੀਦਾ। 911 ਪਿੱਛੇ ਲਿਖਵਾਈ ਫਿਰਦਾ, ਜੱਟ ਤੇ ਸ਼ੇਰ ਦਾ ਪਿੱਛਾ ਨਹੀਂ ਕਰੀਦਾ।